ਦਲਜੀਤ ਸਿੰਘ ਜੀ, ਖਬਰ ਜੰਮੂ ਕਸ਼ਮੀਰ ਤੋਂ ਹੈ। ਜੰਮੂ ਕਸ਼ਮੀਰ ਇਸ ਵਕਤ ਪੂਰੀ ਤਰ੍ਹਾਂ ਦਹਿਲ ਚੁੱਕਿਆ ਹੈ। ਉੱਥੇ ਤੀਹ ਦੇ ਕਰੀਬ ਭਾਰਤੀਆਂ ਦੀ ਮੌਤ ਦੀ ਖਬਰ ਸਾਹਮਣੇ ਆਈ ਹੈ। ਕਿਵੇਂ ਦੇਖਦੇ ਹੋ ਇਸ ਖਬਰ ਨੂੰ, ਜੋ ਇਸ ਵਕਤ ਇੰਟਰਨੈਸ਼ਨਲ ਖਬਰ ਬਣ ਚੁੱਕੀ ਹੈ? ਅਮਰੀਕਾ ਹੋ ਗਿਆ, ਚੀਨ ਹੋ ਗਿਆ, ਪਾਕਿਸਤਾਨ ਹੋ ਗਿਆ, ਰਸ਼ੀਆ ਤੱਕ ਕਹਿ ਲਓ ਕਿ ਇਸ ਸਾਰੇ ਮਸਲੇ ਤੇ ਉਹਨਾਂ ਦੇ ਦੇਸ਼ਾਂ ਵੱਲੋਂ ਟਿੱਪਣੀਆਂ ਆ ਚੁੱਕੀਆਂ ਨੇ। ਕਿਵੇਂ ਦੇਖਦੇ ਹੋ ਸਾਰੀ ਘਟਨਾਕ੍ਰਮ ਨੂੰ, ਜਿਵੇਂ ਪਹਿਲਾਂ ਚਿੱਟੀ ਸਿੰਘਪੁਰਾ, ਫਿਰ ਕੁਝ ਸਮਾਂ ਪਹਿਲਾਂ ਪੁਲਵਾਮਾ ਤੇ ਹੁਣ ਪਹਿਲਗਾਮ? ਕਿਵੇਂ ਦੇਖਦੇ ਹੋ ਸਾਰੀ ਘਟਨਾ ਨੂੰ ਜੋ ਕਸ਼ਮੀਰ ਵਿੱਚ ਹੋ ਰਹੀਆਂ ਨੇ?
ਜੀ ਬਿਲਕੁਲ ਬਿਲਕੁਲ, ਛੱਬੀ ਲੋਕਾਂ ਦੀ ਮੌਤ ਹੋਈ ਹੈ ਤੇ ਕਹਿੰਦੇ ਆ ਕਿ ਸ਼ਨਾਖਤੀ ਕਾਰਡ ਦੇਖ ਕੇ, ਇਹ ਦੇਖ ਕੇ ਵੀ ਇਹ ਹਿੰਦੂ ਹੀ ਨੇ, ਫਿਰ ਉਹਨਾਂ ਨੂੰ ਗੋਲੀਆਂ ਮਾਰੀਆਂ ਗਈਆਂ। ਸੋ ਬਹੁਤ ਹੀ ਦਰਦਨਾਕ ਕਾਰਾ ਜਿਹੜਾ ਹੈ ਉਹ ਕੀਤਾ ਗਿਆ। ਤੇ ਮੈਂ ਤਾਂ ਇਹ ਕਹਾਂਗਾ ਵੀ ਇਹ ਜਿਹੜੀਆਂ ਕੰਟਰੀਜ਼ ਜਿਹਦੇ ਵਿੱਚ ਪਾਕਿਸਤਾਨ ਵੀ ਆ ਜਾਂਦਾ ਹੈ, ਭਾਰਤ, ਬੰਗਲਾਦੇਸ਼, ਇਹਨਾਂ ਕੰਟਰੀਆਂ ਦੇ ਵਿੱਚ ਅਕਸਰ ਤੁਸੀਂ ਦੇਖਿਆ ਹੋਣਾ ਵੀ ਜਦੋਂ ਵੀ ਕੋਈ ਇਸ ਤਰ੍ਹਾਂ ਦੇ ਹਮਲੇ ਹੁੰਦੇ ਆ ਤੇ ਧਰਮ ਨੂੰ ਆਧਾਰ ਬਣਾ ਕੇ ਕੀਤਾ ਜਾਂਦਾ ਜਾਂ ਫਿਰ ਸਟੇਟ ਨੂੰ ਆਧਾਰ ਬਣਾ ਕੇ ਕੀਤਾ ਜਾਂਦਾ। ਹੁਣ ਜਦੋਂ ਸਿੱਖ ਵੀ ਇਹ ਗੱਲ ਬਾਰ-ਬਾਰ ਚੀਖ ਕੇ ਕਹਿੰਦੇ ਨੇ ਕਿ ਉੱਨੀ ਸੌ ਚੁਰਾਸੀ ਵੀ ਕੜੇ ਦੇਖ ਦੇਖ ਕੇ ਸਾਨੂੰ ਮਾਰਿਆ ਗਿਆ, ਜਿਹੜਾ ਮੋਨਾ ਵੀ ਸੀ ਉਹਦੇ ਕੜੇ ਦੇਖ ਕੇ ਉਹਨਾਂ ਨੂੰ ਮਾਰਿਆ ਗਿਆ। ਹੁਣ ਬਲੋਚਿਸਤਾਨ ਦੇ ਵਿੱਚ, ਮਾਫ ਕਰਨਾ, ਪਾਕਿਸਤਾਨ ਦੇ ਵਿੱਚ ਵੀ ਜਿਹੜੀ ਹੈ ਇੱਕ ਘਟਨਾ ਹੋਈ ਬਲੋਚਿਸਤਾਨ ਦੇ ਵਿੱਚ, ਉਹਨਾਂ ਨੇ ਟ੍ਰੇਨ ਦੇ ਵਿੱਚੋਂ ਲਾਹ ਲਾਹ ਕੇ ਲੋਕ ਮਾਰੇ। ਫਿਰ ਇੱਕ ਘਟਨਾ ਹੋਈ, ਬੱਸ ਦੇ ਵਿੱਚੋਂ ਲਾਹ ਲਾਹ ਕੇ ਲੋਕ ਮਾਰੇ ਤੇ ਉਹ ਜਿਹੜੇ ਸ਼ਨਾਖਤੀ ਕਾਰਡ ਵੇਖੇ ਗਏ ਉਹਨਾਂ ਵੱਲੋਂ, ਉਹਦੇ ਵਿੱਚੋਂ ਜਿੰਨੇ ਪੰਜਾਬੀ ਸੀ, ਯਾਨੀ ਕਿ ਲਹਿੰਦੇ ਪੰਜਾਬ ਦੇ ਪੰਜਾਬੀ ਜਿਹੜੇ ਉਸ ਪਾਸੇ ਨੂੰ ਗਏ ਹੋਏ ਸੀਗੇ, ਤੇ ਉਹਨਾਂ ਨੇ ਉਹਨਾਂ ਦੇ ਸ਼ਨਾਖਤੀ ਕਾਰਡ ਦੇਖ ਦੇਖ ਕੇ ਲਾਹ ਲਾਹ ਕੇ ਉਹਨਾਂ ਨੂੰ ਬੱਸਾਂ ਦੇ ਵਿੱਚੋਂ ਕਤਲ ਕਰ ਦਿੱਤਾ। ਇਹ ਹੁਣ ਜਿਹੜੀ ਘਟਨਾ ਹੋਈ ਹੈ, ਛੱਬੀ ਲੋਕ ਇਹਦੇ ਵਿੱਚ ਮਾਰੇ ਗਏ ਨੇ ਤੇ ਇਹਨੇ ਯਾਦਾਂ ਤਾਜ਼ਾ ਕਰ ਦਿੱਤੀਆਂ ਨੇ ਚਿੱਟੀ ਸਿੰਘਪੁਰਾ ਦੀਆਂ। ਤੁਹਾਨੂੰ ਯਾਦ ਹੋਣਾ ਕਿ ਬਿਲ ਕਲਿੰਟਨ ਹੋਰੀ ਸਨ ਦੋ ਹਜ਼ਾਰ ਦੇ ਵਿੱਚ ਭਾਰਤ ਆਉਂਦੇ ਨੇ, ਤਾਂ ਉਸ ਵਕਤ ਕੀ ਹੁੰਦਾ ਵੀ ਚਿੱਟੀ ਸਿੰਘਪੁਰਾ ਦੇ ਵਿੱਚ ਛੱਤੀ ਸਿੰਘ ਜਿਹੜੇ ਨੇ ਉਹ ਮਾਰ ਦਿੱਤੇ ਜਾਂਦੇ ਆ, ਯਾਨੀ ਕਿ ਸਾਰੇ ਪਿੰਡ ਦੇ, ਜਿਹੜੇ ਸਿੱਖਾਂ ਦਾ ਪਿੰਡ ਮੰਨਿਆ ਜਾਂਦਾ ਸੀ, ਸਿੰਘਪੁਰਾ ਉਹਦਾ ਨਾਮ ਸੀ, ਸੋ ਉਹਦੇ ਵਿੱਚੋਂ ਸਾਰੇ ਮਰਦ ਜਿਹੜੇ ਕੱਢ ਕੇ ਮਾਰ ਦਿੱਤੇ ਗਏ। ਮਤਲਬ ਬੜਾ ਵੱਡਾ ਉਸ ਵੇਲੇ ਕਾਰਾ ਕੀਤਾ ਗਿਆ। ਅੱਜ ਦੁਬਾਰਾ ਜੇਡੀ ਵੇਂਸ, ਜੋ ਕਿ ਅਮਰੀਕਾ ਦੇ ਰਾਸ਼ਟਰਪਤੀ ਨੇ, ਉਪ ਰਾਸ਼ਟਰਪਤੀ ਨੇ, ਉਹ ਭਾਰਤ ਆਏ ਹੋਏ ਆ ਤੇ ਇਹ ਕਾਰਾ ਫੇਰ ਵਰਤ ਗਿਆ। ਸੋ ਦੇਖੋ ਇਹ ਕਿਹੜੀਆਂ ਖੇਡਾਂ ਖੇਡੀਆਂ ਜਾ ਰਹੀਆਂ, ਸਮਝਣ ਵਾਲੇ ਤਾਂ ਬਹੁਤ ਕੁਝ ਸਮਝ ਜਾਂਦੇ ਨੇ। ਅੱਜ ਇਹਦੇ ਉੱਤੇ ਚਰਚਾ ਚੱਲ ਰਹੀ ਹੈ ਕਿ ਆਖਰ ਕਿਉਂ ਇਸ ਤਰ੍ਹਾਂ ਕਿਉਂ ਹੁੰਦਾ ਕਿ ਜਦੋਂ ਹੀ ਕੋਈ ਅਮਰੀਕਾ ਦਾ ਰਾਸ਼ਟਰਪਤੀ ਜਾਂ ਵੱਡੇ ਅਹੁਦੇਦਾਰ ਕੋਈ ਵੀ ਪਹੁੰਚਦਾ ਹੈ ਤੇ ਫਿਰ ਭਾਰਤ ਦੇ ਵਿੱਚ ਇਹ ਘਟਨਾਵਾਂ ਕਿਉਂ ਹੁੰਦੀਆਂ ਨੇ। ਇਹ ਬੜਾ ਵੱਡਾ ਸਵਾਲ ਹੈ ਜੋ ਪੈਦਾ ਹੋ ਜਾਂਦਾ ਹੈ। ਬਿਲ ਕਲਿੰਟਨ ਹੋਰਾਂ ਦਾ ਆਉਣਾ, ਉਸ ਵੇਲੇ ਵੀ ਚਿੱਟੀ ਸਿੰਘਪੁਰਾ 'ਚ ਛੱਤੀ ਸਿੱਖਾਂ ਦੀ ਮੌਤ, ਕਤਲ ਕਰ ਦੇਣਾ। ਫਿਰ ਉਸ ਤੋਂ ਬਾਅਦ ਡੋਨਲਡ ਟਰੰਪ ਹੋਰਾਂ ਦਾ ਆਉਣਾ ਪਿਛਲੇ ਸਾਲਾਂ ਦੇ ਵਿੱਚ ਤੇ ਦਿੱਲੀ ਦੇ ਵਿੱਚ ਜਿਹੜਾ ਕਤਲੇਆਮ ਹੋਇਆ ਉਹਦੇ ਵਿੱਚ ਮੁਸਲਮਾਨ ਮਾਰ ਦਿੱਤੇ ਗਏ ਤੇ ਹੁਣ ਹਿੰਦੂਆਂ ਨੂੰ ਨਿਸ਼ਾਨਾ ਬਣਾ ਲਿਆ ਗਿਆ। ਕਿਸੇ ਵੇਲੇ ਪੁਲਵਾਮਾ ਹੁੰਦਾ ਹੈ, ਪੁਲਵਾਮਾ ਉਦੋਂ ਹੁੰਦਾ ਜਦੋਂ ਭਾਰਤ ਦੇ ਵਿੱਚ ਵੋਟਾਂ ਨੇੜੇ ਹੁੰਦੀਆਂ ਨੇ। ਸੋ ਅੱਜ ਹਾਲਾਤ ਇਹ ਬਣੇ ਹੋਏ ਨੇ ਕਿ ਇਨਸਾਨ ਦੀ ਕੋਈ ਕੀਮਤ ਨਹੀਂ ਹੈ, ਸਿਰਫ ਪਾਲਿਸੀਆਂ ਦੀ, ਏਜੰਡਿਆਂ ਦੀ ਕੀਮਤ ਰਹਿ ਗਈ ਹੈ ਕਿ ਅਸੀਂ ਕਿਹੜਾ ਏਜੰਡਾ ਥੋਪਣਾ, ਉਹਦੇ ਲਈ ਸਾਨੂੰ ਕਿੰਨੇ ਲੋਕ ਕਿਹੜੇ ਧਰਮ ਦੇ ਮਾਰਨੇ ਪੈਣਗੇ ਤਾਂ ਅਸੀਂ ਕੋਈ ਗੁਰੇਜ਼ ਨਹੀਂ ਕਰਾਂਗੇ। ਉਹ ਮੈਂ ਇਹ ਨਹੀਂ ਕਹਿ ਰਿਹਾ ਕਿ ਕਿਹਨੇ ਕੀਤਾ, ਇਹ ਇਹ ਲੋਕ ਸਮਝਦਾਰ ਨੇ, ਲੋਕ ਸਮਝ ਰਹੇ ਨੇ, ਗੱਲਬਾਤ ਸਾਰੀ ਹੋ ਰਹੀ ਹੈ। ਬੇਸ਼ੱਕ ਇਹ ਕਿਹਾ ਜਾ ਰਿਹਾ ਵੀ ਇਹ ਇਸਲਾਮਿਕ ਟੈਰਰਿਜ਼ਮ ਦੀ ਭੇਂਟ ਚੜ੍ਹੇ ਨੇ। ਜੇਕਰ ਇਸਲਾਮਿਕ ਅੱਤਵਾਦੀਆਂ ਨੇ ਵੀ ਇਹ ਕੰਮ ਕੀਤਾ ਤੇ ਇਹਦੇ ਨਾਲੋਂ ਵੱਡਾ ਸ਼ਰਮਨਾਕ ਕਾਰਾ ਕੋਈ ਨਹੀਂ ਹੈ, ਕਿਉਂਕਿ ਨਾ ਤਾਂ ਕੋਈ ਧਰਮ ਇਹ ਸਿਖਾਉਂਦਾ ਕਿ ਬੇਕਸੂਰਾਂ ਨੂੰ ਮਾਰੋ ਤੇ ਨਾ ਕੋਈ ਧਰਮ ਇਹ ਸਿਖਾਉਂਦਾ ਵੀ ਨਿਹੱਥਿਆਂ ਨੂੰ ਮਾਰੋ। ਹੁਣ ਜਿਵੇਂ ਆਪਾਂ ਗੱਲ ਸਿੱਖ ਧਰਮ ਦੀ ਕਰਦੇ ਹਾਂ, ਸਿੱਖ ਪੰਥ ਦੀ ਕਰਦੇ ਹਾਂ, ਤੇ ਇਹਦੇ ਵਿੱਚ ਖਾਸ ਤੌਰ ਦੇ ਉੱਤੇ ਹਦਾਇਤਾਂ ਨੇ ਭਈ ਕਦੇ ਵੀ ਨਿਹੱਥੇ ਦੇ ਉੱਤੇ ਵਾਰ ਨਹੀਂ ਕਰਨਾ ਤੇ ਬੇਕਸੂਰ ਦੇ ਉੱਤੇ ਵਾਰ ਨਹੀਂ ਕਰਨਾ। ਉੱਨੀ ਸੌ ਚੁਰਾਸੀ ਤੋਂ ਬਾਅਦ ਬਾਨਵੇਂ ਪਚਾਨਵੇਂ ਤੱਕ ਜਿਹੜੀਆਂ ਘਟਨਾਵਾਂ ਹੋਈਆਂ, ਉਹਦੇ ਵਿੱਚ ਚੁਣ-ਚੁਣ ਕੇ ਉਹ ਲੋਕਾਂ ਨੂੰ ਸੋਧਿਆ ਗਿਆ ਜਿਹੜੇ ਕਿਤੇ ਸਿੱਖ ਕੌਮ ਦੇ ਕਸੂਰਵਾਰ ਸੀ। ਇਹ ਨਹੀਂ ਕੀਤਾ ਗਿਆ ਕਿ ਬੇਕਸੂਰਾਂ ਨੂੰ ਜਿਹੜਾ ਹੈਗਾ ਉਹ ਖਤਮ ਕਰ ਦਿੱਤਾ ਗਿਆ। ਪਰ ਜੇ ਇਹ ਇਸਲਾਮਿਕ ਅੱਤਵਾਦ ਦੀ ਭੇਟ ਚੜਿਆ ਤੇ ਬਹੁਤ ਮਾੜੀ ਗੱਲ ਹੈ। ਦੂਸਰਾ ਜਿਹੜਾ ਇਹਦਾ ਵਰਜ਼ਨ ਆ ਰਿਹਾ ਕਿ ਭਾਈ ਹੋ ਸਕਦਾ ਵੀ ਏਜੰਸੀ ਨੈਟਵਰਕ ਦਾ ਇਹ ਕਾਰਾ ਹੋਵੇ, ਜੇਕਰ ਇਹ ਵੀ ਹੈ ਤਾਂ ਫਿਰ ਵੀ ਇਹਦੇ ਨਾਲੋਂ ਸ਼ਰਮਨਾਕ ਜਿਹੜੀ ਗੱਲ ਕੋਈ ਨਹੀਂ ਹੈ। ਜਮਹੂਰੀਅਤ ਦੀ, ਡੈਮੋਕ੍ਰੇਸੀ ਦੀ ਗੱਲ ਕੀਤੀ ਜਾਂਦੀ ਹੈ ਕਿ ਲਓ ਜੀ ਵੱਡੀ ਡੈਮੋਕ੍ਰੇਸੀ ਆ, ਪਰ ਪਤਾ ਨਹੀਂ ਲੱਗਦਾ ਕਿ ਕਿਸ ਵੇਲੇ ਕਦੋਂ ਕਿਹੜਾ ਮੌਤ ਦੀ ਭੇਟ ਚੜ ਜਾਵੇ। ਅਸੀਂ ਤਾਂ ਹੁਣ ਇਹ ਕਹਿਣ ਲਈ ਮਜਬੂਰ ਹੋ ਗਏ ਹਾਂ ਜਾਂ ਫਿਊਚਰ ਦੇ ਵਿੱਚ ਇਹੋ ਜਿਹੀਆਂ ਘਟਨਾਵਾਂ ਦੇ ਵਾਸਤੇ ਕਿ ਭਾਈ ਜਦੋਂ ਕੋਈ ਅਮਰੀਕੀ ਨੁਮਾਇੰਦਾ ਭਾਰਤ ਆਵੇ ਤਾਂ ਟੂਰਿਸਟ ਪਲੇਸਾਂ ਦੇ ਉੱਤੇ ਨਾ ਜਾਇਓ। ਪਰ ਜਦੋਂ ਇਹ ਆਪਾਂ ਕਹਿੰਦੇ ਹਾਂ ਫਿਰ ਇੱਕ ਛੋਟੀ ਜਿਹੀ ਗੱਲ ਲੱਗਦੀ ਵੀ ਇੱਕ ਆਪਾਂ ਮਤਲਬ ਕਿ ਬਹੁਤ ਛੋਟੀ ਜਿਹੀ ਗੱਲ ਕਰ ਰਹੇ ਹਾਂ, ਮਤਲਬ ਕਿ ਇਹਨੂੰ ਇੱਕ ਜਦੋਂ ਆਪਾਂ ਦੇਖਦੇ ਹਾਂ ਨਾ ਵੀ ਇਹ ਗੱਲ ਆਪਾਂ ਕਰ ਦਿੱਤੀ, ਪਰ ਬੰਦਾ ਕਿੱਥੋਂ ਕਿੱਥੋਂ ਵਰਜ ਲਏਗਾ ਕਿਸੇ ਨੂੰ, ਕਿਹੜੀਆਂ ਕਿਹੜੀਆਂ ਥਾਵਾਂ ਤੋਂ ਆਪਾਂ ਵਰਜ ਸਕਦੇ ਹਾਂ ਕਿ ਉੱਥੋਂ ਬਚੋ ਬਈ, ਇੱਥੋਂ ਬਚ ਲਓ, ਕਦੀ ਹਿਮਾਚਲ ਚੋਂ ਬਚ ਲਓ, ਕਦੀ ਜੰਮੂ ਕਸ਼ਮੀਰ ਚੋਂ ਬਚ ਲਓ, ਕਦੀ ਦਿੱਲੀ 'ਚ ਬਚ ਲਓ। ਮਤਲਬ ਕਹਿਣ ਦਾ ਭਈ ਅੱਜ ਇਨਸਾਨੀਅਤ ਸ਼ਰਮਸਾਰ ਹੈ। ਤੇ ਤੁਸੀਂ ਇਹ ਵੀ ਗੱਲ ਵੇਖੋ, ਵੈਸਟ ਨਾਲੋਂ ਇਹ ਆਪਣੇ ਵਾਲਾ ਜਿਹੜਾ ਪਾਸਾ ਹੈਗਾ ਨਾ, ਇਹ ਏਸ਼ੀਅਨ ਜਾਂ ਸਾਊਥ ਏਸ਼ੀਆ ਦਾ ਪਾਸਾ ਜਿਹੜਾ ਕਹਿ ਲਈਏ, ਇੱਥੇ ਧਰਮ ਦੇ ਆਧਾਰ ਦੇ ਉੱਤੇ ਜਿਹੜਾ ਅੱਤਵਾਦ ਹੈਗਾ ਉਹ ਉਹ ਫੈਲਾਇਆ ਜਾਂਦਾ। ਮਤਲਬ ਕਿ ਜੇ ਹੁਣ ਵੈਸਟ ਦੇ ਵਿੱਚ ਕੋਈ ਹਮਲਾ ਹੋਇਆ, ਉੱਥੇ ਕੀ ਹੁੰਦਾ, ਕੋਈ ਟੈਰਰਿਸਟ ਆਉਂਦਾ, ਉਹ ਆਪਣੀ ਬੰਦੂਕ ਦੇ ਨਾਲ ਇੱਕਦਮ ਖੋਲ ਦਿੰਦਾ, ਫਾਇਰ ਖੋਲ ਦਿੰਦਾ ਤੇ ਅੱਗੇ ਉਹਨੂੰ ਇਹ ਨਹੀਂ ਪਤਾ ਕੌਣ ਹੈ ਕੌਣ ਨਹੀਂ ਹੈਗਾ, ਤੇ ਉਹ ਸਾਰਿਆਂ ਨੂੰ ਹੀ ਇੱਕੋ ਮਤਲਬ ਕਿ ਰੱਸੇ ਲੰਘਾ ਕੇ ਤੇ ਖਤਮ ਕਰ ਦਿੰਦਾ। ਪਰ ਜਦੋਂ ਇਸ ਪਾਸੇ ਕੋਈ ਘਟਨਾਵਾਂ ਹੁੰਦੀਆਂ ਨੇ ਤਾਂ ਉਹਦੇ ਵਿੱਚ ਖਾਸ ਤੌਰ ਤੇ ਧਰਮ ਨੂੰ ਜਿਹੜਾ ਹੈਗਾ ਮੁੱਖ ਰੱਖ ਕੇ ਬੰਦੇ ਮਾਰੇ ਜਾਂਦੇ ਨੇ। ਰੋਹਿੰਗੀਆ ਮੁਸਲਮਾਨਾਂ ਦੀ ਗੱਲ ਕਰ ਲਈਏ, ਮਣੀਪੁਰ ਦੀ ਗੱਲ ਕਰ ਲਈਏ, ਉੱਥੇ ਇੱਕ ਖਾਸ ਜਾਤੀ ਜਿਹੜੀ ਹੈ ਜਿਹੜੀ ਈਸਾਈ ਧਰਮ ਦੇ ਨਾਲ ਸੰਬੰਧਿਤ ਹੈ, ਉਹਨਾਂ ਦੇ ਨਾਲ ਜਿਹੜਾ ਹੋਇਆ, ਫਿਰ ਸਿੱਖਾਂ ਦੇ ਨਾਲ ਜਿਹੜਾ ਦਿੱਲੀ ਦੇ ਵਿੱਚ ਕਾਨਪੁਰ ਬੋਕਾਰੋ ਦੇ ਵਿੱਚ ਹੋਇਆ, ਜੰਮੂ ਕਸ਼ਮੀਰ ਦੇ ਵਿੱਚ ਹਿੰਦੂਆਂ ਦੇ ਨਾਲ ਹੋਇਆ, ਪਾਕਿਸਤਾਨ ਦੇ ਵਿੱਚ ਜੇ ਉਹਨਾਂ ਨੇ ਮੁਸਲਮਾਨ ਧਰਮ ਨਹੀਂ ਵੇਖਿਆ ਕਿਉਂਕਿ ਉਹ ਸਾਰਾ ਇਸਲਾਮਿਕ ਹੈ, ਤੇ ਉਹਨਾਂ ਨੇ ਵੇਖ ਲਿਆ ਵੀ ਇਹ ਪੰਜਾਬੀ ਪੰਜਾਬ ਸਟੇਟ ਤੋਂ ਆਏ ਹੋਏ ਆ, ਸੋ ਇਹਨਾਂ ਨੇ ਉਹਨਾਂ ਨੂੰ ਜਿਹੜਾ ਖਤਮ ਕਰ ਦਿੱਤਾ। ਸੋ ਕਦੋਂ ਤੱਕ ਜਿਹੜੀ ਸਾਡੀ ਇਨਸਾਨੀਅਤ ਹੈਗੀ ਉਹ ਧਰਮਾਂ ਦੇ ਪਿੱਛੇ ਖਤਮ ਹੁੰਦੀ ਰਹੇਗੀ, ਆਪਾਂ ਇੱਕ ਦੂਜੇ ਨੂੰ ਖਤਮ ਕਰਦੇ ਰਵਾਂਗੇ? ਸੋ ਇਹ ਚੀਜ਼ਾਂ ਜਿਹੜੀਆਂ ਨੇ ਇਨਸਾਨੀਅਤ ਦੇ ਉੱਤੇ ਇੱਕ ਕਾਲਾ ਧੱਬਾ, ਬੇਸ਼ੱਕ ਜਿਹਨੇ ਵੀ ਕੀਤਾ, ਜੇ ਏਜੰਸੀ ਨੈਟਵਰਕ ਦਾ ਕਰ ਤਾਂ ਜੇ ਕਿਸੇ ਹੋਰ ਅੱਤਵਾਦੀ ਜਥੇਬੰਦੀ ਦਾ ਕਰ ਹੈ, ਕਿਉਂਕਿ ਹਜੇ ਤੱਕ ਕਿਸੇ ਵੀ ਅੱਤਵਾਦੀ ਜਥੇਬੰਦੀ ਨੇ ਇਹਦੇ ਉੱਤੇ ਇਹਦੀ ਜ਼ਿੰਮੇਵਾਰੀ ਜਿਹੜੀ ਉਹ ਨਹੀਂ ਲਈ। ਸੋ ਆਪਾਂ ਕਹਿ ਨਹੀਂ ਸਕਦੇ, ਇਨਵੈਸਟੀਗੇਸ਼ਨ ਗੋਇੰਗ ਔਨ ਹੈ, ਮਤਲਬ ਕਿ ਭਾਰਤ ਦੀ ਐਨ ਆਈ ਏ ਨੇ ਜਿਹੜੀ ਜ਼ਿੰਮੇਵਾਰੀ ਲੈ ਲਈ ਹੈ ਕਿ ਆਪਾਂ ਇਹਦੀ ਇਨਵੈਸਟੀਗੇਸ਼ਨ ਕਰਾਂਗੇ ਤੇ ਉਹਦੇ ਵਿੱਚ ਫਿਰ ਜੋ ਨਿਕਲੇਗਾ ਉਹ ਦੇਖਿਆ ਜਾਊਗਾ। ਸੋ ਇਸ ਤਰ੍ਹਾਂ ਦੀਆਂ ਘਟਨਾਵਾਂ ਜਦੋਂ ਹੁੰਦੀਆਂ ਤੇ ਉਹਦੇ ਤੁਹਾਨੂੰ ਪਤਾ ਹੀ ਹੈ ਕਿ ਇਨਵੈਸਟੀਗੇਸ਼ਨ ਕਿੰਨੀ ਕੁ ਸਿਰੇ ਚੜ੍ਹਦੀ ਹੈ, ਜੇ ਚੜ੍ਹ ਵੀ ਜਾਵੇ ਤੇ ਉਹ ਕਿੰਨੀ ਕੁ ਪਬਲਿਕ ਕੀਤੀ ਜਾਂਦੀ ਹੈ। ਪੁਲਵਾਮਾ ਵਾਲੇ ਅੱਜ ਵੀ ਰੋਂਦੇ ਪਏ ਨੇ। ਪੁਲਵਾਮਾ ਦੇ ਵਿੱਚ ਜਿਹੜੇ ਫੌਜੀ ਮਾਰ ਦਿੱਤੇ ਗਏ ਅੜਤਾਲੀ, ਉਣੰਜਾ, ਪੰਜਾਹ, ਪਤਾ ਨਹੀਂ ਜੇ ਕਿੰਨੀ ਗਿਣਤੀ ਸੀ ਉਹਨਾਂ ਦੀ, ਸੋ ਉਹ ਮਾਰ ਦਿੱਤੇ ਗਏ। ਉਹ ਉਹ ਅੱਜ ਤੱਕ ਰੋਂਦੇ ਨੇ ਕਿ ਕਿਹਨੇ ਕੀਤਾ ਕੋਈ ਪਤਾ ਨਹੀਂ ਲੱਗਿਆ। ਇਹ ਕਹਿ ਦਿੱਤਾ ਗਿਆ ਕਿ ਪਾਰੋਂ ਜਿਹੜੇ ਬਾਰਡਰ ਪਾਰ ਤੋਂ ਲੋਕ ਆਏ ਤੇ ਉਹਨਾਂ ਨੇ ਇੱਕ ਜਿਹੜਾ ਕਾਰਾ ਕਰ ਦਿੱਤਾ। ਸੋ ਇਸੇ ਤਰੀਕੇ ਦੇ ਨਾਲ ਇਹ ਲੋਕ ਆਉਂਦੇ ਨੇ ਤੇ ਇਹ ਛੱਬੀਆਂ ਜਾਣਿਆਂ ਨੂੰ ਜਿਹੜਾ ਨਿਸ਼ਾਨਾ ਬਣਾਉਂਦੇ ਨੇ ਤੇ ਇੱਕ ਜਾਣੇ ਦਾ ਵਿੱਚੋਂ ਵਿਆਹ ਵੀ ਛੇ ਦਿਨ ਪਹਿਲਾਂ ਹੋਇਆ, ਛੇ ਦਿਨ ਪਹਿਲਾਂ ਵਿਆਹ ਹੋਇਆ ਤੇ ਉਹ ਆਪਣਾ ਆਪਣੀ ਧਰਮ ਪਤਨੀ ਦੇ ਨਾਲ ਕਸ਼ਮੀਰ ਵੇਖਣ ਵਾਸਤੇ ਉਹ ਪਹੁੰਚੇ ਹੋਏ ਤੇ ਉਹਨੂੰ ਉਹਦੀ ਜਿਹੜੀ ਪਤਨੀ ਦੇ ਸਾਹਮਣੇ ਖਤਮ ਕਰ ਦਿੱਤਾ ਗਿਆ। ਸੋ ਉਸ ਤੋਂ ਬਾਅਦ ਕੋਈ ਬਜ਼ੁਰਗ ਸੀ, ਕੋਈ ਜਵਾਨ ਸੀ। ਇਹ ਘਟਨਾ ਜਿਹੜੀ ਹੋਈ ਹੈ, ਆਪਾਂ ਬਾਰ-ਬਾਰ ਇਹੀ ਕਹਿੰਦੇ ਹਾਂ, ਬੜੀ ਨਿੰਦਣਯੋਗ ਹੈਗੀ ਹੈ ਜਿਸ ਵੱਲੋਂ ਵੀ ਕੀਤੀ ਗਈ ਹੈ। ਜੀ
ਜੀ ਦੋਸਤੋ, ਤੁਹਾਨੂੰ ਨਾਲ ਜੁੜਨ ਦੇ ਲਈ, ਆਪਣੇ ਵਿਚਾਰ ਸਾਡੇ ਦਰਸ਼ਕਾਂ ਦੇ ਅੱਗੇ ਰੱਖਣ ਦੇ ਲਈ ਜੀ।
ਧੰਨਵਾਦ ਤੁਹਾਡਾ ਵੀ ਤੇ ਤੁਹਾਡੇ ਸਾਰੇ ਦਰਸ਼ਕਾਂ ਦਾ, ਸਭ ਦਾ ਬਹੁਤ ਧੰਨਵਾਦ।